ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਆਲੂ ਬੁਖਾਰਿਆਂ ਦਾ ਸ਼ਰਬਤ। ਆਲੂ ਬੁਖਾਰੇ ਨੂੰ ਆਪਾਂ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਧੋ ਲਿਆ। ਇੱਧਰ ਆਪਣਾ ਪਾਣੀ ਗਰਮ ਹੋ ਚੁੱਕਿਆ। ਸਭ ਤੋਂ ਪਹਿਲਾਂ ਪਾਵਾਂਗੇ ਆਲੂ ਬੁਖਾਰੇ। ਆਲੂ ਬੁਖਾਰੇ ਨੂੰ ਚੰਗੀ ਤਰ੍ਹਾਂ ਦੋ ਉਬਾਲੇ ਦਵਾਵਾਂਗੇ ਤਾਂ ਕਿ ਇਹਦਾ ਛਿਲਕਾ ਚੰਗੀ ਤਰ੍ਹਾਂ ਲਹਿ ਜਾਊਗਾ। ਆਲੂ ਬੁਖਾਰੇ ਚੰਗੀ ਤਰ੍ਹਾਂ ਦੋ ਤਿੰਨ ਮਿੰਟ ਲਈ ਉਬਲ ਗਏ। ਹੁਣ ਇਸ ਨੂੰ ਪਲੇਟ ਵਿੱਚ ਕੱਢਾਂਗੇ, ਫਿਰ ਇਹਦੇ ਛਿਲਕੇ ਲਾਹਾਂਗੇ ਚੰਗੀ ਤਰ੍ਹਾਂ। ਇਸ ਤਰ੍ਹਾਂ ਸਾਰੇ ਆਲੂ ਬੁਖਾਰਿਆਂ ਨੂੰ ਕੱਢ ਲਾਂਗੇ, ਇਹਦੇ ਛਿਲਕੇ ਉਤਾਰ ਕੇ ਫਿਰ ਇਸ ਨੂੰ ਮੈਸ਼ ਕਰਾਂਗੇ। ਆਲੂ ਬੁਖਾਰਿਆਂ ਨੂੰ ਉਬਾਲ ਲਿਆ, ਇਹਦਾ ਛਿਲਕਾ ਉਤਾਰ ਲਿਆ। ਹੁਣ ਇਸ ਨੂੰ ਪਾਵਾਂਗੇ ਮਿਕਸਰ ਜਾਰ 'ਚ। ਆਲੂ ਬੁਖਾਰਿਆਂ ਦਾ ਛਿਲਕਾ ਉਤਾਰ ਲਿਆ, ਇਸ ਨੂੰ ਮਿਕਸਰ ਜਾਰ 'ਚ ਪਾ ਲਿਆ। ਹੁਣ ਇਸ ਵਿੱਚ ਪਾਵਾਂਗੇ ਇੱਕ ਗਲਾਸ ਪਾਣੀ। ਥੋੜੀ ਜਿਹੀ ਪਾਵਾਂਗੇ ਚੀਨੀ। ਇਹ 'ਚ ਸ਼ੱਕਰ ਜਾਂ ਮਿਸ਼ਰੀ ਵੀ ਪਾ ਸਕਦੇ ਹੋ। ਹੁਣ ਇਸ ਨੂੰ ਦੋ ਮਿੰਟ ਲਈ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ। ਆਲੂ ਬੁਖਾਰਿਆਂ ਦਾ ਸ਼ਰਬਤ ਬਣ ਕੇ ਤਿਆਰ ਆ। ਹੁਣ ਇਸ ਨੂੰ ਪੁਣ ਲਾਂਗੇ ਤਾਂ ਕਿ ਜੋ ਵੇਸਟ ਮਟੀਰੀਅਲ ਉਹ ਬਾਹਰ ਨਿਕਲ ਜਾਊਗਾ। ਆਲੂ ਬੁਖਾਰਿਆਂ ਦਾ ਸ਼ਰਬਤ ਬਣ ਕੇ ਤਿਆਰ ਆ। ਹੁਣ ਇਸ ਨੂੰ ਗਲਾਸ 'ਚ ਪਾਵਾਂਗੇ। ਚ ਬਰਫ਼ ਦੀਆਂ ਟੁਕੜੀਆਂ ਪਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਵੀ ਬਹੁਤ ਆਸਾਨ ਤਰੀਕੇ ਨਾਲ ਘਰ 'ਚ ਆਲੂ ਬੁਖਾਰਿਆਂ ਦਾ ਸ਼ਰਬਤ ਬਣਾ ਸਕਦੇ ਹੋ।